जमाई जा रहे है तो तैयारी तो करनी पड़ेगी भाई शुके, शुके के फिर स्वाद वाली बात भी नहीं होती आप वाले है ना उस पे मुझे ले पर मुझे लेट जाएंगे गारंटी है हमारी या तो यहीं मर के जाओगे नहीं तो भैया ने टपा के जाओगे हम मरेंगे आपसे पहले की हम लेटेंगे आप आओ हमारे साथ चलो ਬਣਾਇਆ ਇਹ غرੂਰ ਦੀ ਬਾਤ ਹੈ ਕਣਕ ਦੀ ਬਾਤ ਆਪਣੀ ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ ਤੇਰੇ ਬਦੰਦਰ ਮੋੜਨ ਵਾਲੇ ਨਹੀਂ ਹੋਣਾ ਆਰ-ਪਾਰ ਕਰਕੇ ਆਵਾਂਗੇ ਸਰਕਾਰ ਪੂਰੀ ਡਰੀ ਹੋਈ ਆ ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਕਿਉਂਕਿ ਕਿਸਾਨਾਂ ਨੂੰ ਪਤਾ ਵੀ ਇਹ ਆ ਜੰਗ ਹਾਰ ਕੀ ਤਾਂ ਸਾਡੀ ਕਿਸੇ ਨੇ ਗਵਾਹੀ ਨਹੀਂ ਕਰਨੀ ਹੈ ਵੀ ਤਾਂ 13 ਫਰਵਰੀ ਦਿੱਲੀ ਕੂਚ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਕਿਸਾਨ ਯੂਨੀਅਨ ਵੱਲੋਂ ਤਾਂ ਕੂਚ ਕਰਨ ਦੀ ਪੂਲ ਤਿਆਰੀ ਦੇ ਵਿੱਚ ਕਿਸਾਨ ਨੇ ਅਸੀਂ ਮਹਿਲਾ ਚੌਂਕ ਸੰਗਰੂਰ ਦੇ ਵਿੱਚ ਖੜੇ ਆ ਤਾਂ ਦੇਖ ਸਕਦੇ ਹੋ ਹਰਿਆਣੇ ਵਾਲੇ ਵੀ ਇੱਥੇ ਆਏ ਹੋਏ ਨੇ ਤਾਂ ਬਾਈ ਜੀ ਤੁਸੀਂ ਆਏ ਹੋ ਦਿੱਲੀ ਕੂਚ ਕਰਨ ਤੇ ਹਰਿਆਣਾ ਸਰਕਾਰ ਨੇ ਪੂਰੀ ਬੈਰੀਕੇਟਿੰਗ ਕਰਤੀ ਉੱਥੇ ਕਹਿੰਦੇ ਫੋਰਸਾਂ ਪੂਰੀਆਂ ਲਾਤੀਆਂ ਟਾਈਟ ਕਰਿਆ ਹੋਇਆ ਕੰਮ ਪੂਰਾ तो जमाई जा रही तो तैयारी तो करनी पड़ेगी भाई हाँ। हाँ। और निकले गए फिर स्वाद वाली बात भी नहीं होती हाँ। तो इसका थोड़ी खुजली होती रहे कट्टर साहब का अच्छा। तो बार बार एक दो साल में इसको खुजानी पड़ती है अच्छा। कमर मगर जहाँ भी इसकी खुजली होती है ना वो खुजानी पड़ती है इसकी हाँ। तो ठीक है हम तैयार है आ रहे हैं दो घंटे में तैयार रहना जाके आए हैं तेल नहीं खड़े ने स्वागत कर दू तेल हाँ भाई मालिश वालिश तो करनी पड़ेगी थके बुजुर्ग जाएंगे हमारे तो उसने ये बताल रखी है ना ये तो आपा ना टपनी है टपनी आपा है ना, उस पे गारंटी है हमारी या तो यहीं मर के जाओगे नहीं तो भैया टपा के जाओगे हरियाणा फुल यानी के खड़ा ना फुल फूल आपके सामने एक हफ्ता हो गया हम तो यही लोगों को जगा रहे भाई हम मरेंगे आपसे पहले कील हम लेटेंगे आप आओ हमारे साथ चलो अपना ये गुरूर की बात है एक अणक की बात अपनी अच्छा ठीक है अगर आज आrगे ना हाँ। तो सदा के लिए आrगे आपा खत्म हो जाएंगे ये मूछ हो रही है प किसी काम की नहीं रहेंगे फिर मान लो अणकਾਂ दे आगी गल अणखा पे आगी भाई मरेंगे या पहुंचेंगे एक ही बात है सही है तां तुसी की कहोगे जी हां जी खट्टर सरकार नु की कहोगे मुरे किल्ला लातिया कट्टर सरकार कितनी भी ताकत लगा ले कितनी कील गाल ले बैरीगेड डाल ले नदियों में पानी छोड़ दिया जो पानी नहीं चल रहा नदियों में ही पानी छोड़ दिया हम जो है सभी नदियों को हाट कर और किलों का उखाड़ कर और हमारे पंजाब वाले हमारे भाई जी हैं प्रधान जी थे हमारे साथ कई दिन से ये रुके हुए हैं और हम पूरी ताकत के साथ हरियाणा आगे चलेगा ਹੁਣ ਅਮਰੇ ਬਡੇ ਭਾਈ ਅਮਰੇ ਪਿੱਛੇ ਚੱਲਣਗੇ ਅਮ ਪੂਰੀ ਤਾਕਤ ਕੇ ਸਾਥ ਦੋਇਨ ਕੋ ਤੋੜ ਕੇ ਦਿੱਲੀ ਕੁਚ ਕਰੇਗੇ ਹਰਿਆਣਾ ਮਲੋ ਮੂਰੇ ਲੱਗੂਗਾ ਆਪਣੇ ਬਡੇ ਭਾਈ ਨੂੰ ਲੈ ਕੇ ਜਾਊਗਾ ਹਾਂ ਬਡੇ ਭਾਈ ਨੂੰ ਆਪਣੇ ਸਾਥ ਲੈ ਕੇ ਚੱਲੇਗੇ ਪਹਿਲੇ ਚੂਕ ਹੋ ਗਈ ਤਿੰਨ ਕੋ ਪਤਾ ਨਹੀਂ تھا ਕਾਲ ਤੋਂ ਕਰੀ ਤੀ ਪਰ ਅਮੇ ਇਤਨਾ ਗਿਆਨ ਨਹੀਂ ਥਾ ਅਮ ਇਤਨਾ ਸਾਥ ਨਹੀਂ ਦਿਆ ਪਰ ਆਪ ਕੀ ਬਾਤੋ ਤਨਮੰਦਨ ਸੇ ਪੂਰਾ ਆ ਗਿਆਣਾ ਇਨਸਬਜੈਕਟਿਵ ਆ ਬਹੁਤ ਅਧਾਰੋਗ ਟ੍ਰੈਕਟਰ ਇੱਕ ਹਾਲ ਕਰੇ ਕੇ ਬਾਅਦ ਹੀ ਸਭੀ ਵਾ ਬੋਟਰ ਪਰ ਮਿਲenge ਜੀ ਔਰ ਅਮ ਜੋ ਹੈ ਪੂਰੇ ਬੋਡਰੋ ਕੋ ਹਰਿਆਣੇ ਕੋ ਸੇ 1 ਮਿੰਟ ਮੇ ਤੋੜ ਕੇ ਅਮ ਸਾਰੇ ਜਥੇ ਕੋ ਬੋਟਰ ਪਰ ਪਾ ਦਾਂਗੇ ਤਬਾਈ ਜੀ ਫੁੱਲ ਮੋਡੇ ਨਾ ਮੋਡਾ ਜੋੜ ਕੇ ਖੜੇ ਆ ਕਹਿੰਦੇ ਮੂਰੇ ਅਸੀਂ ਲੱਗਾਗੇ ਪਿੱਛੇ ਪੰਜਾਬ ਬਿਲਕੁਲ ਬਾਈ ਜੀ ਪਤਾ ਕੀ ਆ ਹਰਿਆਣੇ ਦੀ ਕਿ ਫੁੱਲ ਤਿਆਰੀ ਆ ਸਾਨੂੰ ਇੱਥੋਂ ਦੇਖ ਇਹ 3-400 ਹਰਿਆਣੇ ਵਾਲੇ ਭਰਾ ਸਾਨੂੰ ਲੈਣ ਆਏ ਆ ਪਹਿਲਾ ਚੌਕ ਤੇ ਕਹਿੰਦੇ ਵੀ ਸਾਡੀ ਉਧਰ ਵੀ ਫੁੱਲ ਤਿਆਰੀ ਆ ਜਦੋਂ ਇੱਥੋਂ ਚੱਲਾਂਗੇ ਅਸੀਂ ਉਧਰ ਵਾਲੇ ਵੀ ਬਾਰਡਰ ਦੇ ਮੂੰਹ ਆਉਣਗੇ ਉਹਨਾਂ ਨੂੰ ਜਦੋਂ ਬੈਰੀਕੇਟ ਲਾਏ ਵਿਚਾਲੇ ਘੇਰ ਲਾਂਗੇ ਵਿਚਾਲੇ ਦੱਬ ਲਾਂਗੇ ਉਹਨਾਂ ਨੂੰ ਅੱਛਾ ਐਨ ਫੁੱਲ ਤਿਆਰੀ ਆ ਤੇ ਇਹ ਅੱਗੇ ਹੋਣਗੇ ਕਹਿੰਦੇ ਅਸੀਂ ਅੱਗੇ ਲੱਗਾਂਗੇ ਤੁਸੀਂ ਸਾਡੇ ਵੱਡੇ ਪਾਇਓ ਤੁਸੀਂ ਪਿੱਛੇ ਲੱਗੇ ਹੋ ਪਹਿਲਾਂ ਗੋਲੀਆਂ ਲਾਠੀਆਂ ਅਸੀਂ ਖਾਵਾਂਗੇ ਜੇ ਲੋੜ ਪਈ ਦੇ ਬਾਅਦ ਦੇ ਵਿੱਚ ਕਹਿੰਦੇ ਤੁਸੀਂ ਟਕਰਿਓ ਜੇ ਲੋੜ ਪਈ ਕਹਿੰਦੇ ਕੋਈ ਗੱਲ ਨਹੀਂ ਉਹਨੇ ਕਿੰਨਾ ਕਿ ਬੈਰੀਕੇਡ ਕੀਤਾ ਅਸੀਂ ਆਪਦੇ ਖੇਤਾਂ ਵਿੱਚ ਰਸਤੇ ਬਣਾ ਦਾਂਗੇ ਪਰ ਤੁਹਾਨੂੰ ਦਿੱਲੀ ਲੈ ਕੇ ਜਾਵਾਂ ਹੁਣ ਕਿਸਾਨ ਮੰਨ ਲੋ ਦੋਏ ਪਾਸਿਓ ਘੇਰੂ ਬੈਰੀਕੇਡ ਬੈਰੀਕੇਡ ਦੋਏ ਪਾਸਿਓ ਟੁੱਟਣਗੇ ਹਾਂਜੀ ਦੋਏ ਪਾਸੇ ਦੋਏ ਪਾਸੇ ਟੁੱਟਣਗੇ ਉਹਨਾਂ ਨੂੰ ਲਾਉਣ ਦੇ ਲਾਗੇ 5-6 ਦਿਨ ਅਸੀਂ ਤਾਂ 2 ਘੰਟੇ ਹੀ ਖੜਿਆ ਲਾਂਗੇ ਜਾ ਕੇ ਹਾਂਜੀ ਹਾਂ 2 ਘੰਟਿਆਂ ਦੀ ਗੇਮ ਹੈ 2 ਘੰਟੇ ਘੇਰੂ ਘੇਰੂ ਕਰ ਦਾਂਗੇ ਬਿਲਕੁਲ ਦੇਖੀ ਤੇ ਜਾਓ ਜੀ ਤੁਸੀਂ ਪੂਰੀ ਤਿਆਰੀ ਆ 2 ਘੰਟਿਆਂ ਦੇ ਵਿੱਚ ਐ ਲੱਗੂ ਵੀ ਉਥੋਂ ਲੰਘੇ ਉਦੋਂ ਗਾਹ ਜਿਹੜਾ ਕਿਉਂਕਿ ਦੇਖੋ ਇੱਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ ਉਹਨਾਂ ਦੇ ਵੈਰੀਕੇਟ ਉਹਨਾਂ ਨੂੰ ਪਤਾ ਟੁੱਟਣਗੇ ਉਹਨਾਂ ਨੇ ਇੱਥੋਂ ਛੱਡ ਕੇ ਅੱਗੇ ਸਿੰਘੂ ਟਿਕਰੀ ਦਾ ਵੀ ਦਾ ਕੇ ਜਿੱਲੀ ਵੀ ਉਹਨਾਂ ਦੇ ਵੈਰੀਕੇਟ ਕਰਤੇ ਉੱਥੇ ਵੀ ਕਰਤੀ ਹਾਂ ਉੱਥੇ ਵੀ ਵੈਰੀਕੇਟ ਕਰਤੀ ਅੱਜ ਉਰੇ ਵੀ ਆਪਣੇ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਨੈਟ ਬੰਦ ਕਰਤਾ ਅੱਗਲਾ ਹੋਰ ਚੱਲਦਾ ਮੈਂ ਨਾ ਜੌਂਗ ਦੇ ਵਿੱਚ ਅੱਛਾ ਬਾਕੀ ਸਾਰਾ ਨੈਟ ਬੰਦਦਾ ਪਤਾ ਨਹੀਂ ਕਿਵੇਂ ਚੱਲ ਰਿਹਾ ਇੱਥੇ ਵੀ ਬੰਦ ਕਰਤਾ ਸਰਕਾਰ ਪੂਰੀ ਡਰੀ ਹੋਈ ਆ ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਕਿਉਂਕਿ ਕਿਸਾਨਾਂ ਨੂੰ ਪਤਾ ਵੀ ਜੇ ਆ ਜੰਗ ਹਾਰ ਗਏ ਤਾ ਸਾਡੀ ਕਿਸੇ ਨੇ ਗਵਾਹੀ ਨਹੀਂ ਕਰਨੀ ਹੈਗੀ ਚੰਗੇ ਆਗੂਆਂ ਨੇ ਜਿਹੜੇ ਇਮਾਨਦਾਰ ਆਗੂ ਡੱਲੇ ਵਾਲ ਵਰਗੇ ਜੋ ਅੱਜ ਮੰਧੇਰ ਵਰਗੇ ਖੜੇ ਲੋਕਾਂ ਦੇ ਨਾਲ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਉਹ ਕਹਿੰਦੇ ਨੇ ਆਜੋ ਅੱਜ ਬਾਹਰ ਨਿਕਲੋ ਘਰਾਂ ਦੇ ਵਿੱਚੋਂ ਮੈਂ ਵੀ ਦੋ ਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿਸਾਨਾਂ ਨੂੰ ਵੀ ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ ਅੱਜ ਆਪਾਂ ਦਿੱਲੀ ਨੂੰ ਕੁਝ ਕਰਨਾ ਆਜੋ ਸਾਰੇ ਜਿੰਨੇ ਬੈਠੇ ਹੋ ਸੋਚੋ ਨਜ਼ਰ ਵੀ ਪਰਚਾ ਹੋ ਜੂ ਲਾਠੀ ਵੱਜੂ ਗੋਲੀ ਵੱਜੂਗੀ ਕੁਛ ਨਹੀਂ ਹੁੰਦਾ ਹੈਗਾ ਜੇ ਯਾਰ ਵੱਜੂ ਵੀ ਆਪਣੇ ਜਵਾਖਾਂ ਵਾਸਤੇ ਆਪਣੇ ਪੁੱਤ-ਪੋਤਿਆਂ ਵਾਸਤੇ ਪਰਿਵਾਰਾਂ ਵਾਸਤੇ ਜ਼ਮੀਨਾਂ ਦਾ ਬਚਾ ਜਾਗੇ ਨਾ ਜੇ ਜ਼ਮੀਨਾਂ ਨਾ ਰਹੀਆਂ ਭਾਅ ਨਾ ਮਿਲੇ ਅਸੀਂ ਕਰਜ਼ੇ ਹੀ ਹੋਗੇ ਫਿਰ ਅਸੀਂ ਖੁਦਕੁਸ਼ੀਆਂ ਕਰਾਂਗੇ ਫਿਰ ਸਾਡੀ ਜਿਹੜੀ ਮੌਤ ਉਹ ਜ਼ਮੀਨ ਬੇਕਾਰ ਜਾਊਗੀ ਜੋ ਉੱਥੇ ਮਰਦੇ ਅਸੀਂ ਇਤਹਾਤ ਵੱਜਾਂਗੇ ਨਾ ਲੋਕ ਵੀ ਕਹਿਣਗੇ ਯਾਰ ਆਪਣੇ ਪਰਿਵਾਰ ਦੇ ਲਈ ਨਹੀਂ ਲੋਕਾਂ ਲਈ ਮਰ ਕੇ ਗਏ ਨੇ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਅੱਜ 10-11 ਵਜੇ ਰੋ ਆਪਾਂ ਕੂਚ ਕਰਾਂਗੇ ਆਰੇ ਨੌਜਵਾਨ ਫੋਨ ਆ ਰਹੇ ਪਿੰਡਾਂ ਦੇ ਵਿੱਚੋਂ ਜਿਹੜੇ ਮਲਕ ਕਹਿ ਰਹੇ ਬਾਈ ਅਸੀਂ ਤੰਨ ਟਕਲੀਆਂ ਲੈ ਕੇ ਆ ਰਹੇ ਆਂ ਪੂਰੀ ਤਿਆਰੀ ਦੇ ਵਿੱਚ ਆ ਨੌਜਵਾਨ ਵੀ ਪੂਰਾ ਪੰਜਾਬ ਦਾ ਨੌਜਵਾਨ ਕੀ ਕਹਿ ਰਹੇ ਸਾਰੇ ਸਾਡੇ ਵੀ ਸੋਨੂੰ ਯਾਰ ਬੱਡ ਟਪਾ ਕੇ ਆਵਾਂਗੇ ਅੱਛਾ ਆਵੀਆਂ ਗੱਡੀਆਂ ਦੇ ਵਿੱਚ 20 ਕਿਲਾਂ ਦੇ ਵਿੱਚ ਆ ਰਹੇ ਆ ਚੱਲ ਪਏ ਪੂਰੀ ਤਿਆਰੀ ਕਰਕੇ ਆਏ ਨੇ ਲਾਠੇ ਆ ਲੂਠੇ ਆ ਪੂਰੀਆਂ ਪੂਰੀਆਂ ਕਾਇਮ ਨੇ ਸਾਰਿਆਂ ਦੇ ਸਹੀ ਹੈ ਤਾਂ ਬਾਈ ਜੀ ਜਿਵੇਂ ਵਿਆਹ ਤੇ ਜਾਣਾ ਹੁੰਦਾ ਪੂਰੀਆਂ ਮੁੱਛਾਂ ਖੜੀਆਂ ਕਰਕੇ ਆਏ ਹੋ ਅੱਜ ਵੀ ਜਾਣਾ ਹੀ ਜਾਣਾ ਉਹ ਬਾਈ ਸਾਡੀਆਂ ਤਾਂ ਵਾਹਿਗੁਰੂ ਕੰਨੋਂ ਮੁੱਛਾਂ ਸ਼ੁਰੂ ਦੇ ਖੜੀਆਂ ਨੇ ਤੇ ਖੜੀਆਂ ਹੀ ਰਹਿਣਗੀਆਂ ਤਾਂ ਦਿੱਤਾ ਹੋ ਉਹਨੇ ਦਿੱਤਾ ਇਹ ਤਾਂ ਤਿਆਰੀ ਨਹੀਂ ਹੋਈ ਇਹ ਤਾਂ ਮੜੀ ਜੀ ਤਿਆਰੀ ਹੋਈ ਆ ਹਾਂ ਇਹ ਤਾਂ ਮੈਂ ਖੱਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਸੋਡੇ ਰਹੀਂ ਜਿਵੇਂ ਉਹ ਸਾਡੇ ਟਰੈਕਟਰਾਂ ਦੇ ਬਲੇਮ ਲਾ ਰਿਹਾ ਹੈ ਉਹ ਟਰੈਕਟਰਾਂ ਦੇ ਬਲੇਮ ਨਹੀਂ ਲਾ ਰਿਹਾ ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ ਕਾਰਨ ਪਤਾ ਕੀ ਆ ਜਦੋਂ ਟਰੈਕਟਰ ਟਰਾਲੀਆਂ ਇਹ ਉਹਨੂੰ ਪਤਾ ਕਿ ਉਹ ਕਿਹਦਾ ਹਥਿਆਰ ਲੈ ਕੇ ਆ ਰਹੇ ਆ ਕਿਸੇ ਟਰੈਕਟਰ ਟਰਾਲੀ ਸ ਨੂੰ ਹਥਿਆਰ ਦੱਸਿਆ ਉਹ ਸਾਡੀਆਂ ਦੇਗਾਂ ਤੋਂ ਡਰਦਾ ਹੈ ਉਹ ਸਾਡੇ ਖੁਰਚਣਿਆਂ ਤੋਂ ਡਰਦਾ ਹੈ ਜਿਹੜਾ ਲੰਗਰ ਬਣਾਉਣਾ ਸੀ ਠੀਕ ਹੈ ਉਹਨੂੰ ਪਤਾ ਵੀ ਜਿਹੜੀ ਆਪਣੇ ਸਿਕ ਕੌਮ ਦੀ ਜਿਹੜੀ ਹੈਗੀ ਮਦਰ ਸਮਰਥਾ ਬੈਠਣ ਦੀ ਉਹਨੂੰ ਆਏ ਆ ਵੀ ਰੇਲਾਂ ਤੇ ਆਉਣਾ 2 ਘੰਟੇ ਨਾਰੇ ਮਾਰ ਕੇ ਮੁੜ ਜਾਣਾ ਉਹਨੂੰ ਪਤਾ ਵੀ ਤੇਰੇ ਪਤੰਦਰ ਮੋੜਨ ਵਾਲੇ ਨਹੀਂ ਹੋਣਾ ਆੜ-ਪਾਰ ਕਰਕੇ ਆਵਾਂਗੇ ਅਸੀਂ ਜਾਂਦਾ ਮੇਰੀ ਗੱਲ ਸੁਣੋ ਆਉਣ ਵਾਲੀ ਪੀੜ੍ਹੀ ਨੂੰ ਖੁਸ਼ਹਸ਼ਾਲ ਕਰ ਜਾਾਂਗੇ ਤੇ ਜਾਂ ਅਪਸ਼ੀਦੀਆਂ ਵਾਜਾਂਗੇ ਇੱਕ ਵਾਰਸਾ ਕਰਕੇ ਮੁੜਾਂਗੇ ਯਾਨੀ ਕਿ ਹੁਣ ਇੱਕ ਵਾਰਸਾ ਹੀ ਹੋਊਗਾ ਇੱਕ ਵਾਰਸਾ ਬਿਲਕੁਲ ਢੱਲੇਵਾਲ ਸਾਹਿਬ ਨਾਲ ਬਹਿ ਕੇ ਗੱਲ ਕੀਤੀ ਆ ਵੀ ਅੱਗੇ ਸਾਡੇ ਨਾਲ ਢੱਲੇਵਾਲ ਸਾਹਿਬ ਸਾਡੇ ਅੱਗੇ ਵੀ ਬੈੰਦੇ ਸੀ ਸਾਡੇ ਦੋ ਤਿੰਨ ਬੰਦੇ ਨੇ ਇੱਕ ਜਿਹੜੇ ਐਕਸ਼ਨਾਂ ਸਮਾਈ ਫਿਰਦੇ ਸੀਗੇ ਸਾਨੂੰ ਪਤਾ ਹੈ ਉਹਨਾਂ ਨੇ ਗਦਾਰੀ ਕੀਤੀ ਆ ਠੀਕ ਹੈ ਇੱਕ ਜਿਹੜੇ ਕਾਮਰੇਡ ਸੀ ਉਹ ਐਮਐਸਪੀ ਨਹੀਂ ਮੰਗਦੇ ਮੈਂ ਸੋਡੇ ਜਨਰਲ ਰਾਹੀਂ ਕਹਿਣਾ ਚਾਹੁੰਦਾ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਲੋਕ ਜੁੜੇ ਆ ਉਹ ਲੋਕੋ ਛੱਡ ਦਿਓ ਛੱਡ ਦਿਓ ਛੰਡੇ ਛੱਡ ਦਿਓ ਸਿਰਫ ਤੇ ਸਿਰਫ ਕਿਸਾਨੀ ਦੇ ਮੁੱਦੇ ਤੇ ਆਇਓ ਜੇ ਕਿਸਾਨੀ ਬਚਾਉਣੀ ਹੈ ਨਾ ਕਿਸਾਨੀ ਦੇ ਮੁੱਦੇ ਤੇ ਆਜੋ ਤੇ ਇਹ ਛੱਡ ਦੇ ਜੂਨੀਅਨ ਆ ਜਿਹੜੀ ਜੂਨੀਅਨ ਕੁੜੀ ਕੱਤ ਲੜਦੀ ਆ ਉਹਦੇ ਨਾਲ ਖੜੋ ਯਾਰ ਠੀਕ ਹੈ ਜੀ ਹਾਂ ਜੀ ਭਾਈ ਜੀ ਕੀ ਕਹਿਣਾ ਚਾਹੋ ਕਿ ਜੇ ਮਨ ਲਓ ਹਰਿਆਣੇ ਦੇ ਵਿੱਚ ਤਾਂ ਐਲਾਨ ਵੀ ਹੋ ਗਿਆ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ ਜਿਹੜਾ ਮੰਨ ਲਓ ਸਾਥ ਦੇਊਗਾ ਕਹਿੰਦੇ ਉਹਨਾਂ ਦੇ ਪਰਚੇ ਹੋਣਗੇ ਸਾਰਾ ਕੁਝ ਅਸੀਂ ਸਰਕਾਰੀ ਮਸ਼ੀਨਰੀ ਲਾਤੀ ਉਹਨਾਂ ਨੇ ਅਮ ਬਤਾਨਾ ਚਾਹਤੇ ਹਾਂ ਇਹ ਲੜਾਈ ਹਮਾਰੀ ਸੈਂਟਰ ਨਾਲ ਹੈ ਨਾ ਕਿ ਖੱਟਰ ਸਰਕਾਰ ਨਾਲ ਔਰ ਖੱਟਰ ਇਸ लायक ਹੈ ਵੀ ਨਹੀਂ ਅਮ ਉਸਕੇ ਖਿਲਾਫ ਲੜਾਈ ਲੜੇ ਉਹ ਤਾਂ ਖੁਦ ਇਤਨਾ ਆਰਡਰ ਪੋਕ ਹੈ ये भगवत मान जी ने तो सरकार से बातचीत करने के लिए सेंट्रल गवर्नमेंट को पत्र लिख के दो बार मीटिंग कराई उस आदमी ने एक भी बार किसान के साथ मीटिंग नहीं की और आज तक दस साल उसको हमारे हरियाणा के मुख्यमंत्री हो गए किसान का इतना भी भला नहीं किया वो तो चोर लोग हैं किसान के खाद के कट्टे में पहले 45 किलो करा अब 40 कर दिया ये कह रहे किसान का आम कर्जा 2022 में आमदनी दुगनी करेंगे इनने तो चोरी और की है किसान आ गया होगी दुगनी कुछ नहीं हुआ है और हम कहना चाहते हैं आज रात को जो सिंगू बॉर्डर के साथ में हमारे जत्थेबंदी थी उनके आदमी जो अग्गू थे वो गिरफ्तार कर लिए में अच्छा। और पुलिस प्रशासन ने इतनी उनके साथ बदतमीजी की है लोगों के दरवाजे तोड़ तोड़ वो घरों से निकाले हैं अच्छा। और माँ बहनों के साथ अच्छी गालियां गालिया निकाल ली है और सरकार ये डराना चाहती है आपके बच्चों का भविष्य खराब हो जाएगा आपको सरकारी जो भी सुविधा मिल रही है वो बंद हो जाएंगी आपकी जमीन की कुड़की हो जाएगी हम ये कह रहे हैं हम आखिरी साथ तक लड़ेंगे और ये जो किसान का खून है और हरियाणा पंजाब का जो भाईचारा है इससे सरकार पहले भी डरी थी और अब तो हम ये कह रहे हैं जैसे ही हम बॉर्डर के पास जाएंगे सरकार बिल्कुल डर जाएगी तोड़ने की जरूरत नहीं पड़ेगी सरकार खुद गेट खोल देगी उनको ये पता हरियाणा और पंजाब जब भी साथ आए हैं तो सरकार को मुंह की खानी पड़ी है ਤਾਂ ਪੂਰੀ ਤਿਆਰੀ ਦੇ ਵਿੱਚ ਹਰਿਆਣਾ ਤੇ ਪੰਜਾਬ ਹੈ ਤਾਂ ਦੇਖ ਸਕਦੇ ਹੋ ਤੁਸੀਂ ਹਰਿਆਣੇ ਵਾਲੇ ਵੀਰ ਵੀ ਨਾਲ ਖੜੇ ਨੇ ਕਹਿੰਦੇ ਹਫਤਾ ਹੋ ਗਿਆ ਸੀ ਇੱਥੀਆਂ ਮਹਿਲਾ ਚੌਂਕ ਸੰਗਰੂਰ ਦੇ ਵਿੱਚ ਤਾਂ ਕਹਿੰਦੇ ਦਿੱਲੀ ਨੂੰ ਕੂਚ ਕਰਨਾ ਹੀ ਕਰਨਾ ਹੈ ਹਰ ਹਾਲ ਵਿੱਚ ਕਰਨਾ ਹੈ ਤੇ ਜੰਤਰ ਮੰਤਰ ਤੇ ਜਾਣ ਦਾ ਜਿਹੜਾ ਰੋਡ ਮੈਪ ਹੈ ਉਹਨੂੰ ਤੈਅ ਕਰਕੇ ਹਟਾਂਗੇ ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜੀਵ ਸਿੰਘ ਪ੍ਰੋ ਪੰਜਾਬ ਟੀਵੀ ਮਹਿਲਾ ਚੌਂਕ ਸੰਗਰੂਰ